ਰੋਟੀਆਂ ਹੀ ਲਾਈ ਜਾਂਦੇ ਆ ਕਿ ਸਾਡੇ ਤੋਂ ਡਰ ਕੇ ਵਾਹ।
ਜਾਂਦੀ ਪਰਫਿਊਮ ਕੱਢ ਲੈ ਜੱਟ ਤੂੰ ਲੈ।
ਆ ਪਾ ਦੇ।
ਆ ਜਾਂਦੀ ਜੱਟ।
ਪਾਲਿਆ ਜਾਂਦੇ ਜੱਟ। ਆ
ਪੂਰਾ ਵਿੱਚ ਲੈ ਲੈਂਦੇ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਏ ਹਾਏ ਹਾਏ, ਆ ਲਾਲ ਰੰਗ ਜਿਹੜਾ ਭੇਜਤਾ ਇਹਦਾ ਜੀਤਿਆ, ਕਮਾਲ ਕਰਤੀ। ਵਾਹ, ਬਾਅਦ ਚ ਗੁੱਡਿਆਂ ਨਾਲ ਮੈਚਿੰਗ ਕਰ ਕਰਾ ਕੇ ਪਾਈਦੇ ਆ।
ਮੈਚਿੰਗ ਮੈਚਿੰਗ।
ਚੱਕ ਤੇਰੀ ਅੱਜ ਗਰੀਬੀ ਗੁੱਡਿਆਂ ਵਾਲੀ। ਯੈਸ, ਪੈਣਗੇ ਪੇਚੇ ਅੱਜ, ਕੈਨੇਡਾ ਵੀ ਡਾ ਦਿਆਂਗੇ ਤੇ ਇੱਧਰ ਪੇਚੇ ਅੱਜ ਪੈਣੇ ਆ। ਕਮਾਲ ਹੋਈ ਪਈ ਆ, ਗਵਾਂਢੀ ਸੜੇ ਪਏ ਆ, ਰੋਟੀਆਂ ਹੀ ਲਾਈ ਜਾਂਦੇ ਆ, ਸੜ ਮੱਚ ਗਿਆ, ਰੋਟੀਆਂ ਹੀ ਲਾਈ ਜਾਂਦੇ, ਰੋਟੀਆਂ ਹੀ ਵੇਲੋ ਵੇਲੋ ਰੋਟੀਆਂ ਬਸ ਆਹ ਹੀ ਆ। ਡਰ ਦੇ ਨਾਲ ਚੁੱਲ੍ਹੇ ਆ ਕੇ ਬਹਿ ਗਏ ਸਾਡੇ ਤੋਂ ਡਰ ਕੇ। ਵਾਹ, ਜੱਟ ਨਹੀਂ ਡਰਦੇ। ਵਾਹ, ਤੈਨੂੰ ਗਾਲ ਨਹੀਂ ਮੰਮੀ ਓਏ।
ਤੁਹਾਨੂੰ ਕਹਿੰਦੇ ਆ।
ਹਾਂ ਪੱਪੇ ਕਿਹਨੂੰ ਕਿਹਾ ਦੱਸੋ? ਇਹਨੂੰ ਜੂਵੀ ਨੂੰ ਕਹਿੰਦੀ, ਜੂਵੀ ਨੂੰ। ਓ ਮੈਨੂੰ ਨਹੀਂ ਕਿਹਾ, ਜੂਵੀ ਨੂੰ ਕਿਹਾ, ਜੂਵੀ ਨੂੰ। Good morning.
ਮੈਂ ਤਾਂ ਤੁਹਾਡੇ ਤੋਂ ਪਹਿਲਾਂ ਹੀ ਉੱਠ ਕੇ ਖਾ ਲਈ ਸੀ।
ਓ ਤੇ ਫਿਰ ਤੂੰ ਟਾਈਮ ਨਾਲ ਕੁੱਤਾ ਬਣ ਗਿਆ। Good morning.
ਇਹ ਤਾਂ ਕੁਝ ਹੋਰ ਹੀ ਕੁਝ ਹੋ ਰਿਹਾ ਇੱਥੇ, ਕੀ ਗੱਲ ਹੈ?
ਪਰਫਿਊਮ ਕੱਢ, ਪਰਫਿਊਮ ਉਹ ਚੋਂ ਕੱਢ ਲੈ ਜਲਦੀ। ਪਰਫਿਊਮ ਕੱਢ ਲੈ ਜੱਟ ਤੂੰ ਲੈ। ਕੱਢ ਲੈ, ਵਧੀਆ ਕੱਢੀ ਹੋਈ, ਕੱਢ ਲੈ ਜਲਦੀ, ਕੱਢ ਲੈ।
ਕਿਹੜਾ ਪਰਫਿਊਮ?
ਕੱਢ ਲੈ ਕੋਈ ਵੀ, ਲਿਆ ਕੱਢ ਕੇ, ਲਿਆ ਕੱਢ ਕੇ ਮੇਰੇ ਪਾ ਲੈ ਕੇ ਹੁਣ ਖਾਇਆ ਤੂੰ ਸਾਹਮਣੇ ਪੈਣਾ ਹੁਣ। ਇੱਧਰ ਪਾ, ਪਾ ਦੇ। ਹਾਂ, ਕਰ ਲੈ ਜੋ ਕਰਨਾ। ਪਰਫਿਊਮ ਨਹੀਂ ਦਿੰਦਾ ਹੈਗਾ, ਪਾ ਤੂੰ ਵੀ। ਲੈ ਕਰ ਲੈ ਜੋ ਕਰਨਾ।
ਆ ਪਾ ਦੇ।
ਆ ਜਾਂਦੀ ਜੱਟ।
ਪਾਲਿਆ ਜਾਂਦੇ ਜੱਟ। ਠੀਕ ਨਹੀਂ ਨਿਕਲੀ। ਉਹ ਖੜ ਜਾ, ਬਹਿ ਗਿਆ, ਗਲਾ ਬਹਿ ਗਿਆ। ਖਬਰ ਪਤਾ ਨਹੀਂ ਤੈਨੂੰ ਬਾਹਲਾ ਹੀ ਚੇਤਾ ਕਰੀ ਜਾਂਦੀ ਮੇਰੀ ਸਨੈਪਚੈਟ ਤੇ ਲੋਕ।
ਉਹ ਜਾ ਭਰਾ ਬੈਠਾ ਰਹਿ
ਪਤਾ ਨਹੀਂ ਸਵੇਰ ਦਾ ਮੈਂ ਇੱਕ ਸਵਾਲ ਕੀ ਪੁੱਛਿਆ, ਲੋਕੀ ਤਾਂ ਬਸ ਤੈਨੂੰ ਹੀ ਚੇਤਾ ਕਰੀ ਜਾਂਦੇ ਯਾਰ।
ਐਵੇਂ ਤੂੰ ਕੱਲ ਗਲਤ ਵੀਡੀਓ ਪਾਈ ਜਾਂਦੇ ਮੇਰੀ।
ਨਹੀਂ, ਗਲਤ ਵੀਡੀਓ ਪਾਈ Guggu ਤੇਰੀ ਦੀ?
ਆਹੋ,
ਗਲਤ ਵੀਡੀਓ ਕੋਈ ਨਹੀਂ ਪਾਈ।
ਲੋਕੀ ਐਵੇਂ ਨਾ
ਐ ਦੱਸ ਰੋਬਨ।
ਨਾ ਨਾ, ਗਲਤ ਤਾਂ ਕੋਈ ਨਹੀਂ ਹੋਈ।
ਆ ਹੁਣੇ ਮੈਂ ਪ੍ਰੂਫ ਵਿਖਾਉਣਾ, ਸਕਰੀਨ ਰਿਕਾਰਡਿੰਗ ਪਾਉਣਾ ਮੈਂ।
ਲੋਕੀ ਐਵੇਂ ਨਾ ਬਣਾਈ ਜਾਂਦੇ ਯਾਰ ਐਵੇਂ। ਮੋਟੇ ਹਿਸਾਬ ਨਾਲ ਆਪਾਂ ਜਾਗੋ ਤੇ ਵੀ ਜਾਣਾ ਵਾ।
ਹੈ ਜਾਗੋ ਵਾਲੇ ਦਾ ਵੱਖਰਾ ਕੋਟਾ ਦੇ, ਉਹ ਖਾਣਾ ਦਾ ਵੱਖਰਾ ਆਪਣਾ। ਨਹੀਂ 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 ਨਹੀਂ, ਉਹ ਕੋਈ ਚੱਕਰ ਨਹੀਂ, ਉਹ ਖਾਣੇ ਵੱਖਰੇ ਆਪਣੇ।
ਜਿੱਡਾ ਢਿੱਡ ਆ ਕੇ ਭਾਵੇਂ ਦੋ ਵਿਆਹ ਹੋਰ ਵਿਖਾ ਲਿਆ ਰਾਤੇ ਰਾਤ। ਜਾਂ ਮੇਰੇ ਲਈ ਵੀ ਛੱਡ ਦੇ, ਸ਼ਰਮ ਕਰ ਲਾ ਮਾੜੀ ਮੋਟੀ ਹੁਣ।
ਓਏ ਖੜ ਜਾ, ਪੂਰਾ ਤਾਂ ਨਿਕਲਣ ਦੇ।
ਵੈਰੀ ਗੁੱਡ। ਆ ਹੈਲਥ ਧਿਆਨ ਰੱਖਦੇ ਨਾ ਭਰਾ। ਇਹ ਨਾਰਮਲ ਠੰਡਾ ਤਾਂ ਨਹੀਂ?
ਇਹ ਰੋਬਨ ਬਾਹਰੋਂ ਆਇਆ ਨਾ, ਉਹ ਰਾਜਸਥਾਨ ਚ, ਤਾਂ ਉਹਦੇ ਲਈ।
ਰਾਜਸਥਾਨ ਚੋਂ ਆਇਆ।
ਡਾਈਟ ਦੀ ਪੈਕਿੰਗ ਨਾਲ।
ਵਾਹ, ਵੈਰੀ ਗੁੱਡ। ਆ ਜਿਹੜੀ ਚੀਜ਼ ਨਾ ਮੈਂ ਬਹੁਤ ਘੈਂਟ ਲੱਗੀ ਖਾ ਕੇ ਨਿਊਟਲ ਕੁੜੀ ਅੱਧਾ ਅੱਧਾ ਕਿਲੋ ਪੀਤਾ ਰਹਿਣੇ ਆ ਵੀ ਬਹੁਤ ਵਧੀਆ। ਐਵੇਂ ਯਾਰ ਮੰਡੀਰ ਵੇਖ ਲੈ, ਵੇਖੀ ਮੰਡੀਰ ਨੇ ਐਵੇਂ ਕਹਿਣਾ ਨਾ ਬਹੁਤ ਵਧੀਆ।
ਚਲੋ ਆ ਆ ਦੇਖ, ਐ ਬਿੱਲੀਆਂ ਲੱਛੇ ਖਾਂਦੀਆਂ ਹੁੰਦੀਆਂ।
ਤੂੰ ਬਰਸੀਨ ਚ ਗੱਡੀ ਲਈ ਫਿਰਦਾ ਦੱਸ, ਅੱਜ ਤਾਂ ਧੁੰਦ ਵੀ ਨਹੀਂ ਪਈਗੀ।
ਦੁਬਈ 10 ਦਿਨ ਘੁੰਮ ਕੇ ਆਇਆ।
ਦੁਬਈ ਘੁੰਮ ਕੇ ਆਇਆ, ਸਵਾਦ ਖੇ ਮਿੱਟੀ।
ਡਰਾਈਵਰ ਵੇਖ ਕੇ ਆਇਆ ਉੱਥੇ।
ਆ ਬਰਸੀਨ ਚ ਲਾਈਆਂ ਪਈਆਂ ਹੀ ਇੱਧਰ ਵੀ।
ਬਰਸੀਨ ਆਉਣਗੀ ਜਾਂ ਤੇਰੇ ਮੱਝਾਂ ਤੂੰ ਖਾਣੀਆਂ, ਪੱਠੇ ਖਾਣੇ ਆ।
ਤੂੰ ਤਾਂ ਖਾਣੇ ਨਾ, ਮੈਂ ਤੇਰਾ ਵੀ ਸੋਚਦਾ ਪਿਆ।
ਲੈ ਸਾਰਾ ਕੁਝ ਮੈਚ ਕਰ ਕਰ ਪਾਇਆ।
ਤੇ ਨਾ ਹੀ ਪੂਰਾ ਹੁਣ ਪੂਰਾ ਹੀ ਪਾਉਣਾ।
ਕੰਬੀਨੇਸ਼ਨ ਆ ਮੂੰਹ ਨਹੀਂ ਪੂਰਾ ਆਉਂਦਾ, ਗੰਦਾ ਮੂੰਹ ਨਹੀਂ ਪੂਰਾ ਆਉਂਦਾ ਵਿੱਚ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।